ਸਤਿ ਸ਼੍ਰੀ ਅਕਾਲ ਦੋਸਤੋ, ਡੀ ਪੰਜਾਬੀ ਨਿਊਜ਼ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਦਾ ਮੌਸਮ ਕਿਤੇ ਡੋਬਾ, ਕਿਤੇ ਸੋਕਾ। ਪਹਾੜਾਂ 'ਚ ਬੱਦਲ ਫ ਫਟਣ ਕਾਰਨ ਦਰਿਆਵਾਂ ਦੇ ਆਲੇ ਦੁਆਲੇ, ਬਿਆਸ ਦਰਿਆ ਦੇ ਆਲੇ ਦੁਆਲੇ ਪਿੰਡਾਂ ਨੂੰ ਬਹੁਤ ਨੁਕਸਾਨ ਹੋਇਆ। ਪਾਣੀ ਕਿਤੇ ਹੜ੍ਹ ਵਰਗਾ ਮਾਹੌਲ ਹੈ, ਕਿਤੇ ਜਮੀ ਬਾਰਿਸ਼ ਨਹੀਂ ਹੋ ਰਹੀ। ਸੋ ਦੋਸਤੋ, ਕੁਦਰਤ ਦੇ ਵਿੱਚ ਹੀ ਕਾਦਰ ਹੈ, ਪਰਮਾਤਮਾ ਕੁਦਰਤ ਦੇ ਨਾਲ ਹੀ ਵੱਸਦਾ ਹੈ। ਕੁਦਰਤ ਨੂੰ ਪਿਆਰ ਕਰੋ। ਸਾਰਿਆਂ ਨੂੰ ਡੀ ਪੰਜਾਬੀ ਨਿਊਜ਼ ਚੈਨਲ ਵੱਲੋਂ ਅਪੀਲ ਕੀਤੀ ਜਾਂਦੀ ਹੈ, ਸਾਵਣ ਦਾ ਮਹੀਨਾ ਆ ਰਿਹਾ, ਸਾਵਣ ਦੇ ਮਹੀਨੇ ਵਿੱਚ ਵੱਧ ਤੋਂ ਵੱਧ ਰੁੱਖ ਲਗਾਓ। ਜੋ ਕੁਦਰਤ ਨੂੰ, ਪਰਮਾਤਮਾ ਨੂੰ ਪਿਆਰ ਕਰਦੇ ਹਨ, ਇਹ ਵੀਡੀਓ ਦੇਖਣ ਵਾਲੇ, ਉਹ ਆਪਣੀ ਇਸ ਵੀਡੀਓ ਨੂੰ ਦੇਖ ਕੇ ਪੰਜ ਰੁੱਖ ਜ਼ਰੂਰ ਲਗਾਉਣਗੇ। ਇਹ ਸਾਡੀ ਅਪੀਲ ਆ ਦੋਸਤੋ, ਹਰੇਕ ਇਨਸਾਨ ਪੰਜ ਰੁੱਖ ਜ਼ਰੂਰ ਲਾਓ। ਸਾਡੀ ਵੀਡੀਓ ਦੇਖੋ, ਦੇਖ ਕੇ ਪੰਜ ਰੁੱਖ ਲਾਓ, ਕੁਦਰਤ ਨੂੰ ਪਿਆਰ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨਾਲ ਜੁੜੋ ਤੇ ਜੋੜੋ ਤਾਂ ਕਿ ਹੋਰ ਲੋਕ ਵੀ ਰੁੱਖ ਵੱਧ ਤੋਂ ਵੱਧ ਲਾ ਸਕਣ। ਸਤਿ ਸ਼੍ਰੀ ਅਕਾਲ।